ਸਮਾਣਾ ਦੀ ਤਹਿਸੀਲ ਦੇ ਨਜ਼ਦੀਕ ਇਹ ਸਫੈਦੇ ਦਾ ਦਰਖਤ ਜੋ ਕਿ ਅਚਾਨਕ ਈ ਰਿਕਸ਼ਾ ਤੇ ਡਿੱਗ ਗਿਆ ਸੀ ਅਤੇ ਈ ਰਿਕਸ਼ਾ ਦਾ ਚਾਲਕ ਇਸ ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਿਆ। ਦੱਸ ਦਈਏ ਕਿ ਐਸਡੀਐਮ ਦਾ ਦਫ਼ਤਰ ਨਜ਼ਦੀਕ ਹੀ ਹੈ, ਲੇਕਿਨ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਆਪਣੀਆਂ ਅੱਖਾਂ ਬੰਦ ਕਰਕੇ ਬੈਠਾ ਅਤੇ ਇਸ ਸੜਕ ਤੋਂ ਰੋਜ਼ਾਨਾ ਅਨੇਕਾਂ ਹੀ ਵਾਹਨਾਂ ਦਾ ਗੁਜ਼ਰਨਾ ਰਹਿੰਦਾ ਹੈ ਅਤੇ ਜੇਕਰ ਇਹ ਕਿਸੇ ਗੱਡੀ ਜਾਂ ਫਿਰ ਦੋਪਹੀਆ ਵਾਹਨ ਤੇ ਗਿਰਿਆ ਹੁੰਦਾ ਜਾਂ ਫਿਰ ਕਿਸੇ ਰਾਹ ਚੱਲਦੇ ਰਾਹਗੀਰ ਤੇ ਡਿੱਗ ਜਾਂਦਾ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਉੱਥੇ ਹੀ ਇਸ ਦੇ ਬਿਲਕੁਲ ਸਾਹਮਣੇ ਦਰਸ਼ਨੀਧੀ ਹਸਪਤਾਲ ਵੀ ਹੈ, ਜਿੱਥੇ ਰੋਜ਼ਾਨਾ ਹੀ ਅਨੇਕਾਂ ਮਰੀਜ਼ ਆਉਂਦੇ ਨੇ ਅਤੇ ਪਰਮਾਤਮਾ ਦਾ ਸ਼ੁਕਰ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਮੌਕੇ ਤੇ ਰਾਹਗੀਰ ਸ਼ੈਂਕੀ ਵਰਮਾ ਅਤੇ ਮੰਗਤ ਵਰਮਾ ਨੇ ਆਖਿਆ ਕਿ ਲੋਕਾਂ ਦੇ ਵੱਲੋਂ ਦਰਖਤ ਦੇ ਹੇਠ ਆਏ ਰਿਕਸ਼ਾ ਚਾਲਕ ਨੂੰ ਬਾਹਰ ਕੱਢਿਆ ਗਿਆ ਸੀ ਅਤੇ ਈ ਰਿਕਸ਼ਾ ਦੇ ਵਿੱਚ ਕੋਈ ਵੀ ਸਵਾਰ ਨਹੀਂ ਸੀ, ਜਿਸ ਕਾਰਨ ਕਿ ਕੋਈ ਨੁਕਸਾਨ ਹੋਣ ਤੋਂ ਬਚਾ ਰਿਹਾ।
ਰਾਮ ਸ਼ਰਮਾ ਜੀ।
ਮੰਗਤ ਰਾਮ ਸ਼ਰਮਾ ਜੀ, ਕਿਵੇਂ ਕੇ ਦਰਖਤ ਗਿਰ ਗਏ?
ਇਹਦਾ ਹੀ ਸੁੱਕੇ ਪਏ ਨੇ, ਇਹਦਾ ਪ੍ਰਸ਼ਾਸਨ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਇਹਦਾ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਇਹਦੇ ਉੱਪਰ। ਇਹਦਾ ਹੁਣ ਸ਼ੁਕਰ ਆਟੋ ਵਾਲਾ ਬਚਾਅ ਹੋ ਗਿਆ ਬਹੁਤ, ਉਹ ਵੀ ਥੱਲੇ ਆ ਗਿਆ ਸੀ। ਸਕੂਟਰ ਮੋਟਰਸਾਈਕਲ ਕੁਦਰਤੀ ਲੰਘ ਗਏ, ਇਹ ਨਾਲ ਦੇ ਬਿਜਲੀ ਦੇ ਪਟਾਕੇ ਵੱਜ ਗਏ। ਇਹਦਾ ਪ੍ਰਸ਼ਾਸਨ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਤੇ ਸੁੱਕੇ ਦਰਖਤ ਜਿੰਨੇ ਵੀ ਨੇ ਇਹਦੇ ਧਿਆਨ ਰੱਖਣਾ ਚਾਹੀਦਾ ਨਾ, ਵੱਢਣੇ ਚਾਹੀਦੇ ਜਿੰਨੇ ਜਲਦਬਾਜ਼ੀ ਹੁੰਦੀ ਆ। ਇਹਦਾ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਆਟੋ ਵਾਲਾ ਵਿਚਾਰਾ ਬਚ ਗਿਆ, ਬੜੀ ਮੁਸ਼ਕਲ ਤੇ ਕੱਢਿਆ ਉਹਦਾ ਆਟੋ ਵੀ।
ਨੁਕਸਾਨ ਤੋਂ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਉੱਪਰ ਗਿਰ ਗਿਆ ਸੀ ਇਹ?
ਉਹਦੇ ਉੱਪਰ ਗਿਰ ਗਿਆ ਸੀ, ਥੋੜ੍ਹਾ ਜਿਹਾ ਬਚਾਅ ਰਹਿ ਗਿਆ ਬਸ। ਜੇ ਆਹ ਗੱਡੀ ਵੱਜ ਗਈ, ਜੇ ਤਾਰਾਂ ਨਾ ਹੁੰਦੀ ਗੱਡੀ ਦੇ ਉੱਪਰ ਗਿਰ ਜਾਂਦਾ ਦਰਖਤ ਸਾਰਾ। ਇਹਦਾ ਬਚਾਅ ਹੋ ਗਿਆ ਪਰਮਾਤਮਾ ਦੇ ਨਾਲ।
ਸ਼ੈਂਕੀ ਵਰਮਾ।
ਸ਼ੈਂਕੀ ਵਰਮਾ ਜੀ, ਇਹ ਦਰਖਤ ਕਿਵੇਂ ਗਿਰ ਗਏ?
ਮੈਂ ਹੁਣੀ ਜਾ ਰਿਹਾ ਸੀ ਜੀ ਆਪਣੇ ਦੋਸਤ ਨਾਲ ਤੇ ਮੈਂ ਕਿਹਾ ਸਮਾਨ ਲੈ ਲਈਏ। ਨਾਲ ਦੀ ਨਾਲ ਦੇਖਿਆ ਦਰਖਤ ਗਿਰਿਆ, ਉਹ ਆਟੋ ਵਾਲਾ ਬਚ ਗਿਆ ਜੀ, ਉਹਦੇ ਉੱਪਰ ਗਿਰਿਆ ਤੇ ਤਾਰ ਟੁੱਟ ਗਈ, ਚੰਗਾਰੀਆਂ ਗਿਰੀਆਂ। ਇਹ ਲਾ ਲਓ ਤੁਸੀਂ ਵੀ ਬਚਾਓ ਰਹਿ ਗਿਆ, ਜਾਨੀ ਨੁਕਸਾਨ ਕੋਈ ਹੋਇਆ ਨਹੀਂਗਾ। ਤੇ ਕਹਿਣ ਦਾ ਮਤਲਬ ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਜੀ ਵੀ ਇਸ ਨੂੰ ਸੈਟਿੰਗ ਕਰਕੇ ਰੱਖਣ। ਜਾਨੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚਾਓ ਰਹਿ ਗਿਆ ਜੀ, ਮੇਰੇ ਸਾਹਮਣੇ ਹੀ ਹੋਇਆ ਸਭ ਕੁਝ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।